ਆ ਵੇਖਾ ਮੁਲਾਜ਼ਮ ਨੇ ਆ ਸਰਦਾਰ ਦੀ ਪੱਗ ਲਾਈ ਜੀ ਅੰਮ੍ਰਿਤਸਰ ਦੇ ਵਿੱਚ। ਆ ਵੇਖੋ, ਇਹਦਾ ਬੈਲਟ ਨੰਬਰ, ਇਹਦਾ ਨਾਮ ਆ ਕਮਲਜੀਤ ਸਿੰਘ।
ਇਹਦਾ ਬੈਲਟ ਨੰਬਰ ਵੀ ਨਾਲ ਹੀ।
ਆ ਦੇਖੋ, Police ਵਾਲੇ ਨੇ ਕਿਸ ਤਰੀਕੇ ਦੇ ਨਾਲ ਲਾਹ ਦਿੱਤੀ ਸਰਦਾਰ ਨੌਜਵਾਨ ਦੀ ਪੱਗ। ਜੀ ਹਾਂ, ਅੰਮ੍ਰਿਤਸਰ ਦੇ ਵਿੱਚ ਟ੍ਰੈਫਿਕ ਪੁਲਿਸ ਦੇ ASI ਨੇ ਸਰਦਾਰ ਨੌਜਵਾਨ ਦੀ ਪੱਗ ਉਤਾਰ ਦਿੱਤੀ ਅਤੇ ਮੌਕੇ ਤੇ ASI ਦੇ ਆਲੇ ਦੁਆਲੇ ਲੋਕ ਇਕੱਠੇ ਹੋ ਗਏ। ASI ਨੇ ਕਿਹਾ ਕਿ ਮੈਂ ਪੱਗ ਨਹੀਂ ਲਾਹੀ, ਬਸ ਕੰਨਾਂ ਦੇ ਵਿੱਚ ਹੈੱਡਫੋਨ ਚੈੱਕ ਕੀਤੇ, ਪਰ ਫਿਰ ਵੀ ਮਾਫੀ ਮੰਗਦਾ। ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਹੈ ਜਿਹੜੀ ਵਾਇਰਲ ਹੋ ਰਹੀ ਹੈ।
ਆ ਵੇਖਾ ਮੁਲਾਜ਼ਮ ਨੇ ਆ ਸਰਦਾਰ ਦੀ ਪੱਗ ਲਾਹੀ ਜੀ ਅੰਮ੍ਰਿਤਸਰ ਦੇ ਵਿੱਚ। ਆ ਵੇਖੋ, ਇਹਦਾ ਬੈਲਟ ਨੰਬਰ, ਇਹਦਾ ਨਾਮ ਆ ਕਮਲਜੀਤ ਸਿੰਘ।
ਇਹਦਾ ਬੈਲਟ ਨੰਬਰ ਵੀ ਨਾਲ ਹੀ। ਬਹੁਤ ਗਲਤ ਗੱਲ ਹੈ, ਮੈਂ ਅੱਖੀਂ ਅੱਖੀਂ ਵੇਖਿਆ ਮੈਂ।
ਆ ਵੇਖੋ, ਆ ਹਾਲਾਤ ਹੋ ਗਏ ਆਪਣੇ ਅੰਮ੍ਰਿਤਸਰ ਦੇ ਵਿੱਚ। ਆ ਇਹਦੀ ਆ ਵੀਰ ਦੀ ਪੱਗ ਲਾਹੀ ਆ। ਸਾਰੇ ਵੀਰ ਦੇ ਇਕੱਠੇ ਆ। ਸੌਰੀ ਕਾਹਦੀ ਯਾਰ?
ਤੂੰ ਬਖਸ਼ਦਾ ਨਹੀਂ ਆ।
ਬਾਊ ਜੀ, ਪੱਗ ਸਾਈਡ ਮਾਰੀ ਮੇਰੇ ਕੋਲ, ਮੈਂ ਇਹਨੂੰ ਕਹਾ ਟੂਟੀ ਲਾਈ ਤੂੰ ਕੰਨ।
ਆ ਵੇਖੋ, ਆ ਵੇਖੋ, ਤੂੰ ਪੱਗ ਲਾਹੀ ਦੀ ਯਾਰ।
ਪਰ ਤੁਹਾਡੇ ਜਿਹੜੇ ਮੁਲਾਜ਼ਮ
ਆ ਵੇਖ, ਇਹਦੀ ਪੱਗ ਲਾਹੀ ਇਹਨੇ, ਆ ਵੇਖੋ।